ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਬੀਤੇ ਦਿਨ ਅੰਮ੍ਰਿਤਸਰ ਦੇ ਲੋਹਾਰਕਾ ਰੋਡ ਦੇ ਉੱਤੇ ਇੱਕ ਸਿਕਿਉਰਿਟੀ ਗਾਰਡ ਦਾ ਕਤਲ ਕਰ ਦਿੱਤਾ ਗਿਆ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ 24 ਘੰਟਿਆਂ ਦੇ ਅੰਦਰ ਅੰਦਰ ਹੀ ਤਸਵੀਰਾਂ ਵੇਖ ਸਕਦੇ ਹੋ, ਇਹਨਾਂ ਨੌਜਵਾਨਾਂ ਦੇ ਵੱਲੋਂ ਹੀ ਇੱਕ ਸਿਕਿਉਰਿਟੀ ਗਾਰਡ ਦਾ ਕਤਲ ਕਰ ਦਿੱਤਾ ਗਿਆ ਸੀ। ਇੱਕ ਸੁੰਨਸਾਨ ਜਗ੍ਹਾ ਦੇ ਉੱਤੇ ਇਹਨਾਂ ਨੌਜਵਾਨਾਂ ਦੇ ਵੱਲੋਂ ਉਸ ਨੂੰ ਘੇਰ ਕੇ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਤਾਂ ਦੱਸ ਦਈਏ ਕਿ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਹੀ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਦੱਸ ਦਈਏ ਕਿ ਗ੍ਰਿਫਤਾਰ ਸੁਖਵਿੰਦਰ ਸਿੰਘ ਨੂੰ ਸ਼ੱਕ ਸੀ ਕਿ ਉਸ ਦੀ ਘਰਵਾਲੀ ਦਾ ਮ੍ਰਿਤਕ ਵਰਿੰਦਰ ਸਿੰਘ ਦੇ ਨਾਲ ਨਜਾਇਜ਼ ਸੰਬੰਧ ਨੇ, ਜਿਸ ਦੇ ਚੱਲਦੇ ਸੁਖਵਿੰਦਰ ਸਿੰਘ ਦੇ ਵੱਲੋਂ ਆਪਣੇ ਭਰਾ ਦੇ ਨਾਲ ਰਲ ਕੇ ਕੱਲ ਵਰਿੰਦਰ ਸਿੰਘ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਤਾਂ ਹੁਣ ਪੁਲਿਸ ਦੀ ਗ੍ਰਿਫਤ 'ਚ ਖੜੇ ਉਹੀ ਸ਼ਖਸ ਨੇ ਜਿਨ੍ਹਾਂ ਦੇ ਨਜਾਇਜ਼ ਸੰਬੰਧਾਂ ਦੇ ਸ਼ੱਕ ਦੇ ਵਿੱਚ ਆ ਕੇ ਚਾਰ ਬੱਚਿਆਂ ਦੇ ਪਿਓ ਦੀ ਹੱਤਿਆ ਕਰ ਦਿੱਤੀ ਸੀ, ਉਸ ਦਾ ਕਤਲ ਕਰ ਦਿੱਤਾ ਸੀ। ਤਾਂ ਵੇਖ ਸਕਦੇ ਹੋ ਹੁਣ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਨਾਲ ਦੇ ਨਾਲ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਕੱਲ ਇਸ ਜਗ੍ਹਾ ਦੇ ਉੱਤੇ ਹੀ ਇਹਨਾਂ ਨੌਜਵਾਨਾਂ ਦੇ ਵੱਲੋਂ ਘੇਰ ਕੇ ਵਰਿੰਦਰ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀ। ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦੇ ਉੱਤੇ ਵਾਰ ਕੀਤੇ ਗਏ ਸੀ, ਜਿਸ ਦੇ ਕਰਕੇ ਵਰਿੰਦਰ ਸਿੰਘ ਦਾ ਮੌਕੇ ਦੇ ਉੱਤੇ ਹੀ ਵਰਿੰਦਰ ਸਿੰਘ ਦੀ ਮੌਤ ਹੋ ਗਈ ਸੀ। ਜਿਸ ਤੋਂ ਬਾਅਦ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਸੀ ਔਰ ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਗਈ ਸੀ ਔਰ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਵੇਖ ਸਕਦੇ ਹੋ ਘਰਵਾਲੀ ਦੇ ਬਾਹਰ ਨਜਾਇਜ਼ ਸੰਬੰਧਾਂ ਦੇ ਕਾਰਨ ਤੈਸ਼ 'ਚ ਆਏ ਨੌਜਵਾਨ ਦੇ ਵੱਲੋਂ ਇੱਕ ਸਿਕਿਉਰਿਟੀ ਗਾਰਡ ਦਾ ਕਤਲ ਕਰ ਦਿੱਤਾ ਗਿਆ ਸੀ। ਇੱਕ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਤਾਂ ਹੁਣ ਨਜਾਇਜ਼ ਸੰਬੰਧ ਦੇ ਕਾਰਨ ਦੋ ਪਰਿਵਾਰ ਜੋ ਨੇ ਉਹ ਉੱਜੜ ਗਏ ਨੇ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇਹਦੇ 'ਚ ਜਿਹੜਾ ਡਿਸੀਜ਼ਡ ਬੰਦਾ ਹੈ, ਉਹਦਾ ਨਾਮ ਹੈ ਵਰਿੰਦਰ ਸਿੰਘ, ਉਹਦੀ ਉਮਰ ਤਕਰੀਬਨ 40 ਸਾਲ ਹੈ। ਉਹਦਾ ਕਤਲ ਹੋਇਆ ਸੀ ਕੱਲ ਲੋਹਾਰਕਾ ਰੋਡ ਤੇ ਤਕਰੀਬਨ 5:15 ਵਜੇ ਸ਼ਾਮੀ, ਤੇ ਘੰਟੇ ਡੇਢ ਦੇ ਵਿੱਚ ਵਿੱਚ ਹੀ ਪੂਰੀ ਮਿਹਨਤ ਕਰਕੇ ਮੈਡਮ ਅਮਨਦੀਪ ਕੌਰ ਨੇ ਤੇ ਉਹਨਾਂ ਦੀ ਟੀਮ ਨੇ ਕੇਸ ਟਰੇਸ ਕਰ ਲਿਆ ਤੇ 12 ਘੰਟਿਆਂ ਦੇ ਵਿੱਚ ਵਿੱਚ ਦੋਸ਼ੀ ਗ੍ਰਿਫਤਾਰ ਕਰ ਲਏ। ਇੱਕ ਦੋਸ਼ੀ ਦਾ ਨਾਮ ਹੈ ਸੁਖਵਿੰਦਰ ਸਿੰਘ ਸਨ of Balbir Singh, ਦੂਸਰੇ ਨਾਮ ਹੈ ਗੁਰਪ੍ਰੀਤ ਸਿੰਘ ਅਲਾਇਸ ਗੋਪੀ। ਇਹਨਾਂ ਦੀ ਉਮਰ ਤਕਰੀਬਨ 37 ਸਾਲ ਤੇ 33 ਸਾਲ ਹੈਗੀ ਹੈ। ਜਿਹੜਾ ਆਪਣਾ ਸੁਖਵਿੰਦਰ ਸਿੰਘ ਹੈ, ਉਹਦੀ ਵਾਈਫ ਦਾ ਨਾਮ ਜੋਤੀ ਹੈ ਤੇ ਸੁਖਵਿੰਦਰ ਸਿੰਘ ਨੂੰ ਲੱਗਦਾ ਸੀ ਕਿ ਜੋਤੀ ਦਾ ਜਿਹੜਾ ਅਫੇਅਰ ਹੈ ਉਹ ਵਰਿੰਦਰ ਸਿੰਘ ਨਾਲ ਚੱਲ ਰਿਹਾ ਤੇ ਆਪਣਾ ਜਿਹੜਾ ਸੁਖਵਿੰਦਰ ਸਿੰਘ ਹੈ ਉਹ ਬਦਲੇ ਦੀ ਭਾਵਨਾ ਨਾਲ ਆਪਣਾ ਇਹਨੂੰ ਵਰਿੰਦਰ ਸਿੰਘ ਨੂੰ ਮਾਰਿਆ ਉਹਨੇ। ਤੇ ਉਸ ਤੋਂ ਇਲਾਵਾ ਉਹ ਆਪਣੇ ਜਦੋਂ ਕਤਲ ਕਰਨ ਗਿਆ ਸੀ, ਉਹ ਆਪਣੇ ਬ੍ਰਦਰ ਨੂੰ ਆਪਣਾ ਗੁਰਪ੍ਰੀਤ ਸਿੰਘ ਨੂੰ ਨਾਲ ਲੈ ਕੇ ਗਿਆ ਸੀ ਤੇ ਜਿਹੜਾ ਵਹੀਕਲ ਤੇ ਗਏ ਸੀ ਆਪਣਾ ਸਪਲੈਂਡਰ ਤੇ, ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਦਾਤਰ ਨਾਲ ਆਪਣਾ ਜਿਹੜਾ ਕਤਲ ਕੀਤਾ ਸੀ ਉਹ ਵੀ ਅਸੀਂ ਦਾਤਰ ਵੀ ਰਿਕਵਰ ਕਰ ਲਈ ਹੈ। ਤੇ ਜਿਹੜਾ ਸੁਖਵਿੰਦਰ ਸਿੰਘ ਹੈ ਉਹਨੂੰ ਅਸੀਂ ਫੜਿਆ ਉੱਥੋਂ ਜੰਮੂ ਬੱਸ ਸਟੈਂਡ ਦੇ ਲਾਗਿਓਂ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਉਹਨੂੰ ਅਸੀਂ ਬਟਾਲਿਓਂ ਫੜਿਆ। ਤੇ ਜਿਹੜਾ ਸੁਖਵਿੰਦਰ ਸਿੰਘ ਉਹ ਆਟੋ ਡਰਾਈਵਰ ਦਾ ਕੰਮ ਕਰਦਾ ਤੇ ਗੁਰਪ੍ਰੀਤ ਚਿਕਨ ਸ਼ਾਪ ਵਿੱਚ ਬਟਾਲੇ ਉਹ ਉੱਥੇ ਕੰਮ ਕਰਦਾ ਜੀ।
ਜੋਤੀ ਦੇ ਸੰਬੰਧ ਹੈਗੇ ਸੀ?
ਸਰ, ਜਦੋਂ ਇਹ ਜਿਹੜੀ
ਹਾਂਜੀ।
ਜੋਤੀ ਦੇ ਸੰਬੰਧ ਹੈਗੇ ਸੀ ਉਹਦੇ ਨਾਲ ਜਾਂ?
ਉਹ ਅਸੀਂ ਜਾਂਚ ਪੜਤਾਲ ਕਰ ਰਹੇ ਹਾਂ। ਅਸੀਂ ਮੋਬਾਈਲ ਫੋਨ ਵੀ ਰਿਕਵਰ ਕਰ ਲਿਆ ਤੇ ਅਸੀਂ ਮੋਬਾਈਲ ਫੋਨ ਫੋਰੈਂਸਿਕ ਲਈ ਭੇਜਾਂਗੇ ਤੇ ਜੇ ਕੁਝ ਨਿਕਲੂਗਾ ਤਾਂ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਜੀ।
ਪਰਿਵਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਦੇ ਜੋਤੀ ਦੇ ਨਾਲ ਸੰਬੰਧ ਸੀ ਹੈਗੇ ਸੀ, ਜਿਸ ਕਰਕੇ ਪਹਿਲਾਂ ਵੀ ਉਹਦੇ ਵੱਲੋਂ ਧਮਕੀਆਂ ਵੀ ਦਿੱਤੀਆਂ ਗਈਆਂ ਸੀ ਤੈਨੂੰ ਜਾਨੋਂ
ਸਰ, ਜੋਤੀ ਦੇ ਜੋ।
ਦੇਖੋ, ਜਿਹੜੀ ਜੋਤੀ ਹੈ ਉਹ ਕੁਝ ਦਿਨਾਂ ਪਹਿਲਾਂ ਵੀ ਲੁਧਿਆਣੇ ਗਈ ਸੀ ਤੇ ਜਿਹੜਾ ਇਹਨੂੰ ਲੱਗਦਾ ਸੀ ਸੁਖਵਿੰਦਰ ਸਿੰਘ ਨੂੰ ਕਿ ਉਹਨੂੰ ਲੱਗਦਾ ਸੀ ਕਿ ਵਰਿੰਦਰ ਨੇ ਉਹਨੂੰ ਆਪਣਾ ਕਮਰਾ ਲੈ ਕੇ ਦਿੱਤਾ ਲੁਧਿਆਣੇ।
ਮਾਰਨ।
ਉਹ ਵੀ ਅਸੀਂ, that is part of investigation. ਤੇ ਜਦ ਕਿ ਵਰਿੰਦਰ ਤਾਂ ਆਪਣੀ ਹਾਲੇ ਫਿਲਹਾਲ ਨੌਕਰੀ ਕਰਦਾ ਸੀਗਾ, ਸਿਲਵਰ ਓਕ ਕਾਲੋਨੀ ਹੈਗੀ ਹੈ ਉੱਥੇ। ਤੇ ਬਾਕੀ ਅਸੀਂ ਦੇਖ ਰਹੇ ਹਾਂ ਕਿ ਮੋਬਾਈਲ ਫੋਨ ਦਾ ਵੀ ਅਸੀਂ ਫੋਰੈਂਸਿਕ ਕਰਾਵਾਂਗੇ ਤੇ ਦੇਖਾਂਗੇ ਕਿ ਇਹਨਾਂ ਦੇ ਸੰਬੰਧ ਸੀਗੇ ਜਾਂ ਨਹੀਂ ਸੀਗੇ।
ਕਤਲ ਦਾ ਕਾਰਨ ਸਿਰਫ ਸ਼ੱਕ ਹੀ ਦੱਸਿਆ?
ਫਿਲਹਾਲ ਸ਼ੱਕ ਹੀ ਹੈ ਜੀ।